ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ, ਬਾਈ ਕਾਲੇ ਕੋਲੇ ਖੜੇ ਆ, ਬਰਕੰਦੀ ਵਾਲੇ ਕੋਲੇ, ਕਾਲਾ ਬਰਕੰਦੀ ਜੀ। ਇਹਦੇ ਦਿਖਾਉਣ ਲੱਗੇ ਆ ਟਰੈਕਟਰ। ਜਿਹੜੇ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਜਾਣਕਾਰੀਆਂ ਆਉਂਦੀਆਂ ਰਹਿਣ, ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ ਤੇ ਦੂਜੇ ਭਰਾਵਾਂ ਨੂੰ ਵੀ ਜਾਣਕਾਰੀ ਮਿਲ ਸਕੇ। ਮਿਲਾਉਣਾ ਆਪਾਂ ਤੁਹਾਨੂੰ ਕਾਲਾ ਬਰਕੰਦੀ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਕਾਲੇ ਬਾਈ?
ਵਧੀਆ ਜੀ।
ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ।
ਕਿੰਨੇ ਟਰੈਕਟਰ ਤੇਰੇ ਕੋਲ ਅੱਜ?
ਆਪਣੇ ਕੋਲ ਚਾਰ ਟਰੈਕਟਰ ਆ ਜੀ।
ਚਾਰ ਟਰੈਕਟਰ।
ਹਾਂਜੀ।
ਉਹ ਤਾਂ ਠੀਕ ਹੈ, ਗਹਿਮਾ ਗਹਿਮੀ ਹੈਗੀ ਆ ਮੰਡੀ 'ਚ ਨਾ?
ਹੈਗੀ ਹੈਗੀ ਹੈਗੀ, ਹੁਣ ਸੀਜ਼ਨ ਚੜ ਗਿਆ ਨਾ ਬਾਈ।
ਹਾਂ, ਜਿਹੜੇ ਮੰਡੀ 'ਚ ਇੱਕ ਤੁਹਾਨੂੰ ਦੱਸ ਦਈਏ ਭਰਾਵੋ, ਜਿਹੜੇ ਬੁੱਧਵਾਰ ਮੰਡੀ ਲੱਗਦੀ ਹੈ ਕਿ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ। ਕਈ ਭਰਾ ਪੁੱਛਦੇ ਆ ਵੀ ਕਿੱਥੇ ਕਦੋਂ ਲੱਗਦੀ ਹੈ। ਹਰ ਬੁੱਧਵਾਰ ਲੱਗਦੀ ਹੈ ਤਲਵੰਡੀ ਸਾਬੋ ਮੰਡੀ। ਬਾਈ ਕਾਲੇ ਦੇ ਚਾਰ ਟਰੈਕਟਰ ਹੈ ਜੀ। ਪਹਿਲਾ ਸੋਨਾਲੀਕਾ, ਤੁਸੀਂ ਪਹਿਲੀ ਵੀਡੀਓ 'ਚ ਵੀ ਦੇਖਿਆ ਹੋਣਾ, ਦੋ ਹਜ਼ਾਰ ਵੀਹ ਮਾਡਲ ਹੈ, ਪੰਤਾਲੀ ਵਾਲਾ ਐਮ ਐਮ ਪੰਜਾਬ ਨੰਬਰ ਟਰੈਕਟਰ ਹੈ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ। ਇਹਦੇ ਟਰੈਕਟਰ ਤੇ ਚਾਰ ਲੱਖ ਦਾ ਲੋਨ ਹੋ ਜਾਊਗਾ। ਠੀਕ ਹੈ ਜੀ। ਬਾਈ ਕਾਲੇ, ਇਹਦਾ ਚਾਰ ਲੱਖ ਤੇ ਪੈਂਹਠ ਹਜ਼ਾਰ ਰੇਟ ਆ। ਬਾਈ, ਕਿੰਨੇ ਦਾ ਦੇਣਾ ਭਰਾ ਇਹ?
ਇਹ ਆਪਾਂ ਚਾਰ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਬਾਈ।
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਰੇਟ ਦੇ ਦਾਂਗੇ।
ਹਾਂਜੀ।
ਚਾਰ ਲੱਖ ਦਾ ਲੋਨ ਵੀ ਹੋ ਜੂ।
ਹਾਂ, ਪੰਜਾਬ ਨੰਬਰ ਆ, ਫਸਟ ਓਨਰ ਹੈ।
ਠੀਕ ਹੈ। ਲੋਨ ਜੇ ਕੋਈ ਇਹ ਕਾਲਾ ਬਾਈ ਨਾ ਕਰਾਊਗਾ ਨਾ, ਲੋਨ ਆਪਾਂ ਕਰਾ ਦਾਂਗੇ। ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਵੀ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਅੱਗੇ ਕਾਲੇ ਬਾਈ ਕੋਲੇ ਹੈਗਾ ਅੱਠ ਸੌ ਪਚਵੰਜਾ। ਕਾਲੇ, ਇਹ ਕਿਹੜਾ ਮਾਡਲ ਹੈ ਵੀਰੇ?
ਇਹ ਦੋ ਹਜ਼ਾਰ ਪੰਦਰਾਂ ਬਾਈ।
ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ। ਮੋਹਾਲੀ ਵਾਲਾ ਟਰੈਕਟਰ ਹੀ ਹੈ ਨਾ ਇਹ, ਪੁੰਨੇ ਵਾਲਾ ਤਾਂ ਨਹੀਂ ਹੈਗਾ? ਇੰਜਨ ਕਿਰਲੋਸਕਰ?
ਇਹ ਇਹ ਕਿਰਲੋਸਕਰ ਨਹੀਂ ਗਾ ਹੈ, ਕਿਰਲੋਸਕਰ ਦੀ ਸ਼ੇ- ਦੂਜੀ ਜਿਹੜੀ ਵੈਰਾਈਟੀ ਆਈ ਸੀ ਐਨਪੀਸੀਐਲ ਦਾ।
ਐਨਪੀਸੀਐਲ ਦਾ। ਠੀਕ ਹੈ, ਪੁੰਨੇ ਵਾਲਾ ਹੀ ਹੈ।
ਹਾਂ, ਉਹ ਹੈ। ਪੁੰਨੇ ਵਾਲਾ ਹੀ।
ਜਮਾ ਨਵਾਂ ਟਰੈਕਟਰ ਹੈ, ਕੋਰਾ ਟਰੈਕਟਰ ਹੈ। ਰੰਗ ਤੁਸੀਂ ਬਾਡੀ ਬੁੱਡੀ ਦਾ ਚੈੱਕ ਕਰ ਲਓ ਆਪ ਹੀ, ਬਹੁਤ ਸੋਹਣਾ ਪਿਆ। ਰੀਜਨਲ ਸੀਟ ਅਜੇ ਤੱਕ ਨਾਲ ਦੀ ਪਈ ਹੈ।
ਨੱਬੇ ਪਚਾਨਵੇਂ ਪੈਸੇ ਟਾਇਰ ਆ।
ਨਾਲ ਦੇ ਬਾਈ ਜੀ?
ਨਹੀਂ, ਦੁਬਾਰ ਦੇ ਆ ਬਾਈ।
ਦੁਬਾਰਾ ਦੇ ਆ, ਗੁੱਡੀਅਰ ਦੇ ਟਾਇਰ।
ਤੇ ਨਾਲ ਦੇ ਟਾਇਰ ਸੀਗੇ ਇਹਦੇ, ਪੰਤਾਲੀ ਕੇ ਪੈਸੇ ਲਾਏ ਆਪਾਂ।
ਅੱਛਾ, ਨਾਲ ਲਾਏ ਆ। ਮਗਰਾੜ ਮਰੂੜ ਬਹੁਤ ਸੋਹਣੇ ਪਿਆ ਟਰੈਕਟਰ ਦੇ। ਡਬਲ ਡਿਸਟ੍ਰੀਬਿਊਟਰ ਵਾਲਾ ਟੌਪ ਮਾਡਲ ਹੈ, ਡੀਟੀ ਮਾਡਲ ਹੈ। ਵੀਡੀਓ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਓ ਤੁਸੀਂ। ਸੋਹਣਾ ਟਰੈਕਟਰ ਹੈਗਾ ਸਾਰਾ। ਟਰੈਕਟਰ ਚੰਗੀ ਤਰ੍ਹਾਂ ਨਾ ਚੈੱਕ ਕਰ ਲਓ। ਸੋਨਾਲੀਕਾ ਵੀ ਹੈ ਬਾਈ ਦਾ ਤੇ ਅੱਠ ਸੌ ਪਚਵੰਜਾ ਪੰਦਰਾਂ ਮਾਡਲ। ਕਾਲੇ, ਦਾ ਰੇਟ ਕੀ ਰੱਖਿਆ ਬਾਈ?
ਇਹਦਾ ਮੁੱਲ ਕਰਦੇ ਆ ਬਾਈ ਆਪਾਂ ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ।
ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਬਾਈ ਮੁੱਲ ਕਰਦਾ ਹੈਗਾ। ਤੇ ਲੈਣ ਦੇਣ ਜਾਂ ਕੀ ਹੈ ਬਾਈ?
ਇਹ ਵੀਰੇ ਪਹਿਲੀ ਗੱਲ ਹੈ, ਇਹ ਹਰਿਆਣਾ ਨੰਬਰ ਆ, ਫਸਟ ਓਨਰ ਹੈ।
ਅੱਛਾ।
ਆਪਾਂ ਐਨਓਸੀ ਕਢਾ ਦਾਂਗੇ ਬੰਦਿਆਂ ਨੂੰ।
ਜਿੱਥੋਂ ਦੇ ਵੀ ਮਰਜ਼ੀ ਅਗਲਾ ਕਹੂਗਾ।
ਹਾਂ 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 ਹਾਂ।
ਐਨਓਸੀ ਦਾ ਕਢਾ ਕੇ ਦਊਂਗਾ। ਐਨਓਸੀ ਦਾ ਖਰਚਾ ਤਾਂ ਨਹੀਂ ਲੈਂਦੇ ਬਾਈ ਕੋਈ?
ਨਹੀਂ ਨਹੀਂ ਬਾਈ, ਕੱਲਾ ਬੀਮੇ ਦਾ ਖਰਚਾ ਲੱਗਣਾ ਬਾਈ ਦਾ।
ਬੀਮੇ ਦਾ ਖਰਚਾ ਖਰੀਦਦਾਰ ਦਾ ਹੋਊਗਾ ਹੈਂ?
ਖਰੀਦਦਾਰ ਦਾ ਹੋਊਗਾ।
ਹਾਂ, ਉਹ ਬਾਈ ਆਪਾਂ
ਉਹ ਤਾਂ ਉਹਨੇ ਜਦੋਂ ਨੰਬਰ ਲਵਾਉਣਗੇ ਉਦੋਂ ਕੰਮ ਆ ਜਾਂਦਾ ਬੀਮਾ।
ਠੀਕ ਹੈ ਜੀ। ਬੀਮਾ ਬਾਈ ਕਹਿੰਦਾ ਅਗਲੇ ਦੇ ਕੰਮ ਆ ਜਾਂਦਾ ਹਨਾ।
ਹਾਂਜੀ।
ਹਾਂ, ਅੱਗੇ ਆ ਜਾਂਦਾ ਕਿ ਫਾਰਮ ਟਰੈਕ ਪੰਤਾਲੀ ਬਾਈ ਕੋਲ।
ਇਹ ਆਪਾਂ ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਕਰਦੇ ਆ।
ਹਾਂਜੀ।
ਤੇ ਚਾਰ ਲੱਖ ਤੇ ਪਚੱਤਰ ਹਜ਼ਾਰ ਚ ਐਨਓਸੀ ਕਢਾ ਕੇ ਦੇ ਦਾਂਗੇ।
ਐਨਓਸੀ ਕਢਾ ਕੇ ਦੇ ਦਿਓ।
ਹਾਂ।
ਸਹੀ ਗੱਲ ਹੈ। ਬਾਕੀ ਹੋਰ ਵੀ ਮੌਕੇ ਤੇ ਮਾਨਤਾਨ ਕਰ ਦੇਗਾ।
ਕੋਈ ਆਨਤਾਨ ਹੋ ਜਾਊਗਾ ਬਾਈ, ਰੜੀ ਨਹੀਂ ਆਪਣੀ।
ਠੀਕ ਹੈ ਬਾਈ।
ਹਾਂ।
ਅੱਗੇ ਬਾਈ ਕੋਲੇ ਹੈਗਾ ਗਾ ਫਾਰਮ ਟਰੈਕ ਪੰਤਾਲੀ। ਫਾਰਮ ਟਰੈਕ ਪੰਤਾਲੀ ਹੈਗਾ, ਸਿੰਗਲ ਕਲੱਚ ਦਾ ਟਰੈਕਟਰ ਹੈ ਨਾ ਇਹ?
ਹਾਂ ਬਾਈ।
ਟਾਇਰ ਟਰੈਕਟਰ ਦੇ ਹੈਗਾ ਪਚੱਤਰ ਤੋਂ ਅੱਸੀ ਪੈਸੇ। ਸਾਫ਼ ਟਰੈਕਟਰ ਹੈਗਾ।
ਅਗਲੇ ਤਾਂ ਨਵੇਂ ਆ ਬਾਈ।
ਅਗਲੇ ਨਵੇਂ ਆ।
ਮਗਰਲੇ ਅੱਸੀ ਪੈਸੇ ਟਾਇਰ ਆ।
ਅਗਲੇ, ਅੱਛਾ।
ਫਾਰਮ ਟਰੈਕ ਪੰਤਾਲੀ ਸਿੰਗਲ ਕਲੱਚ ਦਾ ਟਰੈਕਟਰ, ਟੱਚਿੰਗ ਫਚਿੰਗ ਥੋੜੀ ਬਹੁਤੀ ਤੇ ਹੋਈ ਵੀ ਹੈ ਹਨਾ?
ਇਹ ਪੁਰਾਣੀ ਹੋਈ ਆ ਬਾਈ ਯਾਰ, ਉਹ ਸ਼ੋਸ਼ਾ ਦੀ ਨਹੀਂ ਹੋਈਗੀ।
ਅੱਛਾ। ਅੱਛਾ, ਦੋ ਹਜ਼ਾਰ ਤੇ ਪੰਜ ਮਾਡਲ ਟਰੈਕਟਰ ਹੈ।
ਹਾਂ।
ਦੋ ਲੱਖ ਪੰਜ ਹਜ਼ਾਰ ਕਾਲੇ ਇਹਦੀ ਡਿਮਾਂਡ ਕਰਦਾ ਹੈ?
ਹਾਂਜੀ।
ਤੇ ਬਈ ਇਹ ਦੇਣਾ ਕਿੰਨੇ ਦਾ?
ਇਹ ਆਪਾਂ ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ ਬਾਈ।
ਇੱਕ ਲੱਖ ਨੱਬੇ ਹਜ਼ਾਰ ਦਾ।
ਹਾਂਜੀ।
ਟਰੈਕਟਰ ਤੇ ਝਾਤ ਮਾਰ ਲਓ ਚੰਗੀ ਤਰ੍ਹਾਂ ਤੁਸੀਂ, ਪੰਤਾਲੀ ਐਚ ਪੀ ਦਾ ਟਰੈਕਟਰ ਹੈਗਾ, ਕਲੱਚ ਟਰੈਕਟਰ ਦਾ ਸਿੰਗਲ।
ਟਰੈਕਟਰ ਇੰਜਨ ਗੇਅਰ ਦਾ ਬੰਦਾ ਵਾਹ ਕੇ ਤਸੱਲੀ ਕਰਕੇ ਲੈ ਜੇ ਆਪਣੇ ਸਾਰੇ ਟਰੈਕਟਰਾਂ 'ਚ।
ਨੰਬਰ ਕਿੱਥੋਂ ਦਾ ਕਾਲੇ ਬਾਈ ਦਾ?
ਇਹਦਾ ਨੰਬਰ ਰਾਜਸਥਾਨ ਦਾ ਜੀ।
ਰਾਜਸਥਾਨ ਦਾ।
ਚਿੱਪ ਵਾਲੀ ਆਰਸੀ ਹੈ।
ਚੱਪਲ ਯਾਰ ਸੀ, ਪਾਸਿੰਗ ਹੈਗੀ ਕਿ ਨਹੀਂ?
ਨਹੀਂ, ਪਾਸਿੰਗ ਨਹੀਂ ਗੀ।
ਪਾਸਿੰਗ ਨਹੀਂ ਹੈਗੀ।
ਉਹ ਚਿੱਪ ਵਾਲੀ ਆਰਸੀ ਹੈ।
ਠੀਕ, ਅੱਗੇ ਬਾਈ ਕੋਲੇ ਤੋਤੇ ਦਾ ਬੱਚਾ ਛੋਟਾ ਇਕਵੰਜਾ ਜ਼ੀਰੋ ਤਿੰਨ ਐਸ, ਇਹ ਡਬਲ ਕਲੱਚ ਹੈ ਬਾਈ ਇਹ?
ਇਹ ਸਿੰਗਲ ਕਲੱਚ ਹੈ ਬਾਈ।
ਸਿੰਗਲ ਕਲੱਚ ਇਕਵੰਜਾ ਜ਼ੀਰੋ ਤਿੰਨ ਐਸ, ਇਹ ਮਾਡਲ ਬਾਈ ਜੀ ਹੈਗਾ ਦੋ ਹਜ਼ਾਰ ਛੇ, ਦੋ ਲੱਖ ਸੱਠ ਹਜ਼ਾਰ ਬਾਈ ਡਿਮਾਂਡ ਕਰਦਾ। ਕਾਲੇ, ਇਹ ਕਿੰਨੇ ਦਾ ਦੇਣਾ ਟਰੈਕਟਰ?
ਇਹ ਆਪਾਂ ਦੇ ਦਾਂਗੇ ਦੋ ਲੱਖ ਤੀਹ ਹਜ਼ਾਰ ਦਾ ਬਾਈ।
ਦੋ ਲੱਖ ਤੀਹ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ।
ਤੀਹ ਹਜ਼ਾਰ ਦਾ।
ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ, ਸੋਹਣਾ ਟਰੈਕਟਰ ਹੈ।
ਐਲ ਟੀ ਮਾਡਲ ਹੈ, ਪਿਓਰ ਐਲਟੀ ਮਾਡਲ।
ਅੱਛਾ, ਐਲਟੀ ਮਾਡਲ ਹੈ ਇਹ ਪਿਓਰ।
ਹਾਂ,
ਇਹਦੀ ਐਲਟੀ ਮਾਡਲ ਦੀ ਨਿਸ਼ਾਨੀ ਕੀ ਹੁੰਦੀ ਹੈ ਕਾਲੇ?
ਇਹਦੇ ਬਾਈ ਮੋਹਰ ਆਉਂਦੀ ਹੈ ਐਲਟੀ ਮਾਡਲ ਦੀ, ਹਾਂਡੀ ਤੇ ਚੈੱਕ ਕਰ ਲਓ, ਇੱਥੇ ਵੀ ਮੋਹਰ ਹੋਊਗੀ ਐਲਟੀ ਮਾਡਲ ਦੀ।
ਹਾਂ, ਐਲ ਐਨ ਟੀ ਹੈਗੀ ਹੈ।
ਠੀਕ ਹੈ, ਇੰਜਣ ਤੇ ਵੀ ਚੈੱਕ ਕਰ ਲਓ, ਇੰਜਣ ਤੇ ਵੀ ਐਲ ਐਨ ਟੀ ਲਿਖਿਆ ਹੋਊਗਾ।
ਥਾਂ ਥਾਂ ਉਹ ਸਕੂਟਰ ਗੇਅਰ ਚ ਬੋਲਦੇ ਜਿਹੜਾ ਉਹ ਹੈ।
ਹਾਂ ਹਾਂ ਬਾਈ।
ਠੀਕ ਹੈ, A B C R। ਠੀਕ ਹੈ ਬਾਈ, ਚੰਗੀ ਤਰ੍ਹਾਂ ਟਰੈਕਟਰ ਤੁਸੀਂ ਦੇਖ ਲਓ। ਕਿਸੇ ਵੀ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਚਾਹੀਦੀ ਹੋਵੇ ਤਾਂ ਬਾਈ ਕਾਲੇ ਨਾਲ ਤੁਸੀਂ ਗੱਲ ਕਰ ਲਓ। ਬਾਈ ਕਾਲੇ ਦਾ ਆਪਾਂ ਫੋਨ ਨੰਬਰ ਤੁਹਾਨੂੰ ਬੋਲਾਂਗੇ। ਆਪਾਂ ਮੋਹਰਾਂ ਮੋਹਰਾਂ ਤੁਸੀਂ ਆਪ ਦੇਖ ਲਓ। ਆਹ ਜੇ ਨਾ ਕੰਪਨੀ ਵਾਲੀਆਂ ਚਿੱਟਾਂ ਚੁੱਟਾਂ ਉਵੇਂ ਪਈਆਂ ਨੇ ਹਨਾ।
ਹਾਂ ਬਾਈ, ਆ ਵੇਖ ਐਲ ਐਨ ਟੀ ਲਿਖਿਆ ਨਾ ਤੇ ਐਲ ਟੀ,
ਹਾਂ, ਐਲ ਐਨ ਟੀ ਲਿਖਿਆ।
ਆ ਬਲਾਕ ਤੇ ਵੀ ਐਲ ਟੀ ਲਿਖਿਆ।
ਹਾਂ, ਸਹੀ ਗੱਲ ਹੈ।
ਇਹ ਨਹੀਂ ਵੀ ਕੱਲਾ ਆਪਾਂ ਸਟਿੱਕਰ ਲਾਤਾ ਤੇ ਐਲ ਟੀ ਐਲ ਟੀ, ਕੱਲੀ ਕੱਲੀ ਥਾਂ ਤੇ ਮੋਹਰ ਚੈੱਕ ਕਰ ਲਿਆ ਕਿ ਬੰਦਾ ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲੈ ਜੇ।
ਹਾਂ, ਠੀਕ ਹੈ। ਕਾਲੇ ਬਾਈ, ਤੇਰਾ ਫੋਨ ਨੰਬਰ ਬੋਲ ਦੇ ਤੇ ਐਡਰੈਸ ਬੋਲ ਦੇ।
ਮੇਰਾ ਮੋਬਾਈਲ ਨੰਬਰ ਹੈਗਾ ਬਾਈ ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ।
ਠੀਕ ਹੈ ਜੀ।
ਪਿੰਡ ਆਪਣਾ ਬਰਕੰਦੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜੈਤੋ ਦੇ ਨੇੜੇ।
ਨਹੀਂ ਨਹੀਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਨੇੜੇ।
ਅੱਛਾ, ਉਹ ਰੋਜੀ ਬਰਕੰਦੀ ਵਾਲਾ ਲੀਡਰ ਵਾਲਾ।
ਉਹ ਬਰਕੰਦੀ ਹੋਰ ਹੈ, ਆਪਣੀ ਰੋਜੀ ਬਰਕੰਦੀ ਐਮਐਲਏ ਸ਼੍ਰੋਮਣੀ ਅਕਾਲੀ ਦਲ ਦੇ, ਉਹ ਪਿੰਡ।
ਹਾਂ ਹਾਂ, ਅੱਛਾ, ਉਹ ਪਿੰਡ ਹੈ ਰੋਜੀ ਬਰਕੰਦੀ ਵਾਲਾ। ਠੀਕ ਹੈ ਬਾਈ ਜੀ, ਧੰਨਵਾਦ ਆ ਭਰਾ।
ਹਾਂਜੀ, ਧੰਨਵਾਦ ਜੀ।
ਜਿਹੜੇ ਭਰਾ ਵੀਡੀਓ ਨਾਲ ਜੁੜੇ ਆ, ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਤੁਹਾਡੇ ਇੱਕ ਲਾਈਕ ਸ਼ੇਅਰ ਨਾਲ ਸਾਨੂੰ ਬਹੁਤ ਐਨਰਜੀ ਮਿਲਦੀ ਹੈ। ਕਿਰਪਾ ਕਰਕੇ ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ, ਫੋਲੋ ਤੇ ਸ਼ੇਅਰ ਕਰ ਦਿਓ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।